ਕਹਿੰਦੇ ਆ, ਜੇ ਆਪ ਉਦਾਸ ਹੋ, ਜੇਕਰ ਆਪ ਉਦਾਸ ਹੋ तो कोई बात नहीं। अगर आप उदास हो तो कोई बात नहीं, अगर आप किसी के साथ रहकर भी उदास हो, ये तो बहुत गंभीर बात है। ਕਹਿੰਦੇ ਆ, अच्छे ने अच्छा कहा हमें, बुरे ने बुरा कहा हमें। अच्छे ने अच्छा कहा हमें और बुरे ने बुरा कहा हमें। जिसे जिसे जितना जानना था उसे उतना ही जाना हमें। जिसे जितना जानना था हमें, उसने उतना ही जाना हमें। ਕਹਿੰਦੇ ਆ, ਹਰ ਇਨਸਾਨ ਦੀ ਇੱਕ ਖੁਆਇਸ਼ ਹੁੰਦੀ ਹੈ ਕਿ ਹਰ ਕੋਈ ਉਹਨੂੰ ਚੰਗਾ ਕਵੇ, ਹਰ ਕੋਈ ਉਹਨੂੰ ਅੱਛਾ ਕਹੇ, ਪਰ ਇਸ ਦੁਨੀਆ 'ਤੇ ਤਿੰਨ ਹੀ ਲੋਕ ਨੇ ਜਿਨ੍ਹਾਂ ਨੂੰ ਚੰਗਾ ਕਿਹਾ ਜਾਂਦਾ ਹੈ। ਇੱਕ ਕਿ ਜਿਹੜੇ ਇਸ ਦੁਨੀਆ ਤੋਂ ਚਲੇ ਜਾਂਦੇ ਆ, ਉਸ ਤੋਂ ਬਾਅਦ ਉਹਨਾਂ ਨੂੰ ਚੰਗਾ ਕਿਹਾ ਜਾਂਦਾ ਹੈ। ਦੂਸਰਾ, ਜਿਹੜੇ ਹਾਲੇ ਇਸ ਦੁਨੀਆ 'ਤੇ ਆਏ ਹੀ ਨਹੀਂ, ਅਤੇ ਤੀਸਰਾ ਅਤੇ ਤੀਸਰਾ ਜਿਨ੍ਹਾਂ ਨੂੰ ਅਸੀਂ ਜਾਣਦੇ ਹੀ ਨਹੀਂ, ਉਹਨਾਂ ਨੂੰ ਚੰਗਾ ਕਿਹਾ ਜਾਂਦਾ ਹੈ। ਇਨਸਾਨ ਨੂੰ ਜੇ ਕੁਛ ਨਾ ਮਿਲੇ ਤਾਂ ਇਨਸਾਨ ਸਬਰ ਨਹੀਂ ਕਰਦਾ ਹੈਗਾ, ਅਤੇ ਜੇ ਪਰਮਾਤਮਾ ਦੀ ਕਿਰਪਾ ਨਾਲ ਉਹਨੂੰ ਮਿਲ ਜਾਵੇ ਤਾਂ ਫਿਰ ਇਨਸਾਨ ਉਸ ਦੀ ਕਦਰ ਨਹੀਂ ਕਰਦਾ। ਇਨਸਾਨ ਨੂੰ ਨਾ ਕੁਛ ਮਿਲੇ ਤਾਂ ਸਬਰ ਨਹੀਂ ਕਰਦਾ, ਜੇ ਮਿਲ ਜਾਵੇ ਤਾਂ ਉਹਦੀ ਕਦਰ ਨਹੀਂ ਕਰਦਾ। ਕਹਿੰਦੇ ਰਿਸ਼ਤੇ ਬਚਾਉਣ ਵਾਸਤੇ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਣਸੁਣਿਆ ਕਰ ਦੇਣਾ ਹੀ ਚੰਗੀ ਗੱਲ ਹੈ, ਕਿਉਂਕਿ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਹੀ ਘਰ ਟੁੱਟਦੇ ਆ, ਰਿਸ਼ਤੇ ਟੁੱਟਦੇ ਆ, ਰਿਸ਼ਤੇ ਮੁੱਕਦੇ ਆ। ਇਸੇ ਕਰਕੇ ਕੁਝ ਗੱਲਾਂ ਨੂੰ ਅਣਸੁਣਿਆ ਵੀ ਕਰ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਇਹਦੇ ਨਾਲ ਪਰਿਵਾਰ ਜੁੜਿਆ ਰਹਿੰਦਾ, ਰਿਸ਼ਤੇ ਜੁੜੇ ਰਹਿੰਦੇ ਆ। ਵਾਹਿਗੁਰੂ ਜੀ ਸਭ 'ਤੇ ਕਿਰਪਾ ਕਰਨ, ਰਿਸ਼ਤੇ ਜੋੜਨ ਦੀ ਸਮਰੱਥਾ ਬਖਸ਼ਣ, ਰਿਸ਼ਤੇ ਇਸੇ ਤਰ੍ਹਾਂ ਹੀ ਜੁੜੇ ਰਹਿਣ, ਪਰਿਵਾਰ ਇਸੇ ਤਰ੍ਹਾਂ ਹੀ ਜੁੜਿਆ ਰਹੇ।